ਜਿੰਨਾ ਸਤ ਦੁਰ ਜੀਵ ਦਿਉ ਮਾਇਆ ਨਾ ਬਿਸਤ ਸੀ ਪੁਰਸ ਜਗਾਂ ਬਰੇ ਜੁਲਾ ਜਤਾਰ ਸਤ ਸ੍ਰੀ ਅਕਾਲ ਹਉ ਤਸ ਵਿਟੂ ਵਾਦਿਆ ਹਾਂ ਕਿਸ ਮਿੱਤੂ ਵਾਰਿਆ ਕਸਮੈ ਦਾ ਪਾ ਹੈ ਜਿਸ ਸਾਣਾ ਕਸਮੈ ਦਾ ਪਾ ਹੈ ਜਿਸ ਸਾਣਾ ਆਪਸ ਮਿੱਤੂ ਵਾਰਿਆ ਬਿੱਟੂ ਹੋ ਵਾਰਿਆ ਅਸਮੈ ਪਾਵੇਂ ਜਿਸ ਪਾਣਾ ਅਸਮੈ ਪਾਵੇਂ ਜਿਸ ਪਾਣਾ